ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਤੇ ਆਓ ਕਰਦੇ ਹਾਂ ਛੋਟੀ ਜਿਹੀ ਵਲੋਗ ਦੀ ਸ਼ੁਰੂਆਤ। ਆ ਕਿੱਥੇ ਚੱਲਿਆ ਸੀ ਫਤਿਹ ਸਿੰਘ? ਤਿਆਰ ਹੋ ਕੇ ਤੇ ਬਹਿ ਗਿਆ ਟਾਈਮ ਨਾਲ ਹੀ। ਫੜ ਕੇ ਰੱਖੇ ਨੂੰ, ਫੜ ਕੇ। ਕਿੱਥੇ ਚੱਲਿਆ ਹਾਂ? ਹਾਂ ਬਈ ਦੱਸ, ਘੁੰਮੀ ਚੱਲਿਆ? ਘੁੰਮੀ ਕਿੱਥੇ ਚੱਲਿਆ? ਸਿਰ ਨੂੰ ਤੇਲ ਲਾ ਦੇ ਮਾੜਾ ਜਿਹਾ ਇਹਦੇ ਨੂੰ।
ਲਾਇਆ ਮੈਂ ਤੇਲ ਲਾਤਾ।
ਇੱਧਰ ਗਾਂਹ ਜਾ ਵੇ, ਡਿੱਗਣਾ ਪਈ ਮਗਰ।
ਇੱਕ ਜੂੜੀ ਕਰਦੀ ਚ ਮੈਨੇ ਆਹ ਬੜਾ ਵੇਂਦਾ ਸੀ, ਪਤਾ ਲੱਗ ਜਾਣਾ ਹੁਣੇ ਫੇਰ ਆ।
ਪਿਆਰ ਨਾਲ ਫੇਰ ਆ ਗਿਆ ਪੋਲਾ ਪੋਲਾ ਜਿਹਾ। ਨਹੀਂ ਲੱਗਾ, ਨਹੀਂ ਲੱਗਾ ਪਤਾ ਉਹਨੂੰ, ਕੋਈ ਗੱਲ ਨਹੀਂ, ਵਾਦੇ ਨੇ। ਆਪਾਂ ਜਾ ਰਹੇ ਹਾਂ ਕਾਦੀਆਂ ਤੇ ਟਾਈਮ ਹੋ ਚੁੱਕਾ ਵੇਖੋ ਸਾਢੇ ਛੇ ਦਾ। ਤੇ ਚਲੋ ਮੈਂ ਘੜੀ ਘੁਮਾ ਫਿਰਾ ਲਿਆਉਂਦੇ ਹਾਂ ਮਾਂ ਪੁੱਤ ਨੂੰ, ਕਿਉਂਕਿ ਕੱਲ੍ਹ ਹੈਗਾ ਸੰਡੇ, ਕੱਲ੍ਹ ਆਪਾਂ ਛੁੱਟੀ ਕਰਨੀ। ਕੱਲ੍ਹ ਹੈਗਾ ਸੰਡੇ, ਕੱਲ੍ਹ ਜਾਵਾਂ ਸ੍ਰੀ ਦਰਬਾਰ ਸਾਹਿਬ ਤੇ ਪਰਸੋਂ ਮੈਂ ਜਾਣਾ ਕੰਮ ਤੇ ਫੇਰ। ਤੇ ਚੱਲ ਅੱਜ ਛੁੱਟੀ, ਮੈਂ ਕਿਹਾ ਚਲੋ ਘੁਮਾ ਲਿਆਉਂਦੇ ਹਾਂ। ਚਲੋ ਵੀ ਚੱਲੀਏ, ਕੀ ਹੈ, ਚਲੋ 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 ਚੱਲੀਏ। ਮਿੰਟ ਮਾਰਿਆ ਕਰੋ ਫਤਿਹ, ਮਿੰਟ ਮਾਰਿਆ ਕਰੋ ਮਿੰਟ। ਚੱਲ ਬੱਸ ਕਰ ਕੇ
ਹਾਂ ਫਤਿਹ, ਐ ਕਰੋ, ਆ ਕਰੋ ਆ। ਆ ਬਰਸ਼ ਵੀ ਇਹਦਾ ਸੌਫਟ ਲਿਆਂਦਾ ਆ।
ਤੇ ਜੜਾਵਾਂ ਕਰਕੇ ਨਾ ਅਜੇ ਵਾਲ ਕਲੀਅਰ ਹੁੰਦੇ ਨਹੀਂਗੇ ਚੰਗੀ ਤਰ੍ਹਾਂ ਇਹਦੇ।
ਚਲੋ ਹਾਂ
ਹੂੰ ਚਲੋ ਚੱਲੀਏ,
ਚਲੋ ਫੜ ਲੈ ਟਾਈਮ ਤੇ ਕਿਨਾਰੇ ਦੇ ਬੰਦਾ।
ਚੱਲ ਵੀ ਫਤਿਹ ਚੱਲੀਏ ਆਪਾਂ। ਆਉਂਦੀ ਨਾ ਸੋਹਣੀ ਫੋਟੋ? ਓਏ ਫਤਿਹ ਦੀ ਤੇ ਮੇਰੀ ਫੋਟੋ ਆਉਂਦੀ ਆ। ਚੱਲੀਏ ਫਿਰ, ਚੱਲੇ ਚੱਲੀ।
ਘੜੀ ਲਾ ਲਈ।
ਮੈਂ ਕਿਹਾ ਚਲੋ ਉਹ ਤਿਆਰ ਗਾ, ਚੱਲੀਏ।
ਕੀ ਮੈਂ ਕਰਨ ਕੀ ਇੱਕ ਤੇ ਮੈਂ।
ਆ ਕਰਨ ਇੱਥੇ ਫੋਟੋਆਂ ਫੋਟੋਆਂ ਖਿੱਚਣ ਡੇ ਸੂਟਾਂ ਸਾਟਾਂ ਦੀਆਂ। ਇਹ ਆਪਾਂ ਇੱਥੇ ਛੱਡਤਾ ਕੰਮ ਵਿੱਚ ਹੀ। ਚਲੋ ਬਾਕੀ ਆਪੇ ਆਣੇ ਕਰਦੇ ਰਹੇ ਕਰਨ ਆਣ ਕੇ। ਚਲੋ ਜਗਾ ਦਈਏ। ਦੀ ਗੱਡੀ ਤੇ ਆ ਲੱਗੀ। ਚਲੋ ਬਈ ਫਤਿਹ ਸਿੰਘ ਗੱਡੀ ਚਲਾਉਣ ਡਿਆ। ਕਿਉਂ ਫਤਿਹ, ਕੀ ਗੱਲ, ਕੀ ਗੱਲ ਆ? ਫਤਿਹ ਕੀ ਕਹਿੰਦਾ ਸੀ? ਆ ਲਾਟੂ ਜਿਹਾ ਘੁੰਮਦਾ ਹੁਣ, ਉਹਨੂੰ ਘੁਮਾਉਣ ਡਿਆ ਫੜ ਕੇ, ਕਿਤੇ ਵੇਖੋ।
ਕੀ ਕਰਦਾ ਗੰਦ? ਮੰਮੀ ਆਈ ਨਹੀਂ ਅਜੇ ਤੱਕ। ਹਾਰਨ ਵਜਾ ਦਿਓ, ਹਾਰਨ ਵਜਾ ਦਿਓ। ਹਾਂ, ਆ ਗਈ, ਆ ਗਈ, ਆ ਗਈ, ਆ ਗਈ। ਝੋਲਾ ਲੈਣ ਦਾ ਉਹੀ ਅੱਜ ਫੇਰ ਵਧੀਆ ਝੋਲਾ। ਹੁਣ ਕੀ ਆਏ ਸਾਹਮਣੇ? ਮੈਂ ਕਹਿੰਦਾ ਵਾਈਪਸ ਲੱਭਦੀ ਰਹੇ, ਵਾਈਪਸ ਤੇ ਆ ਪਏ ਬੱਚੇ ਦੇ। ਉਹਨੇ ਖੋਲਣਾ, ਵੇਖਣਾ ਵਾ ਖੋਲ ਕੇ ਵਿੱਚ ਕੀ ਕੀ ਆਈਟਮ ਪਾਈ ਆ ਵਿੱਚ।
ਕਿੱਥੇ ਰਹਿਣ ਦੇ।
ਹੈਂ
ਪਸਤੰਦਾ
ਫਤਿਹ, ਖੋਲੋ, ਖੋਲੋ ਚੰਗੀ ਤਰ੍ਹਾਂ ਵੇਖੋ ਖੋਲ ਕੇ ਪੁੱਤ ਕੀ ਆ ਵਿੱਚ।
ਲੈ ਫੇਰ ਬੰਦ ਕਰ ਲਈ ਤੇ
ਆਹ ਬੈਗ ਤੇ ਆਪਾਂ ਲਿਆ, ਪਰ ਇਹ ਨਾ ਇਹਦਾ ਇਹ ਵਾ ਕਿ ਜਿੱਪ ਕਰੀ ਬੰਦ ਹੋਈ ਮੁੜ ਕੇ ਖੁੱਲਦੀ ਨਹੀਂ ਜਿੱਪ ਇਹਦੀ, ਅੜ ਜਾਂਦੀ, ਬੈਗ ਨਹੀਂ ਜਾਂਦੀ ਇਹਦੀ ਜਿੱਪ।
ਇੰਨੀ ਕੁ ਰਹਿਣ ਦੋ, ਇੰਨੀ ਕੁ ਬਣਾ ਹੀ ਰਹਿਣ ਦੇ, ਇੰਨੀ ਇੰਨੀ ਕੁ ਰਹਿਣ ਦੋ ਉਹਨੂੰ ਫਿਰ।
ਹੈਂ ਉਹਦੇ ਫੜਾ ਦੇ, ਉਹਨੇ ਖੇਡਣਾ ਯਾਰ। ਵਿੱਚ ਦੁੱਧ ਕੱਢ ਲਾ, ਲੈ ਲੈ ਓਏ ਤੂੰ ਲੈ ਲੈ, ਤੂੰ ਖੇਡ ਲੈ ਚੰਗੀ ਤਰ੍ਹਾਂ ਇਹਦੇ ਨਾਲ ਪਹਿਲਾਂ।
ਤੇ ਅਸੀਂ ਜਾ ਰਹੇ ਹਾਂ ਕਰਾਫਟ ਬਾਜ਼ਾਰ, ਕਾਦੀਆਂ ਲੱਗਾ ਹੋਇਆ ਕਰਾਫਟ ਬਾਜ਼ਾਰ, ਅਸੀਂ ਉੱਥੇ ਜਾ ਰਹੇ ਹਾਂ। ਤੇ ਮੰਮੀ ਜੀ ਕਹਿੰਦੇ ਮੈਂ ਵੀ ਨਾਲ ਜਾਣਾ ਆ, ਤੇ ਮੰਮੀ ਜੀ ਨੂੰ ਵੀ ਨਾਲ ਲਵਾਂਗੇ ਰਸਤੇ ਵਿੱਚੋਂ।
ਜੀ ਚੱਲ ਪਏ ਆਪਾਂ, ਟਾਈਮ ਹੋ ਚੁੱਕਾ ਵਾ ਪੌਣੇ ਸੱਤ, ਪੌਣੇ ਸੱਤ ਇੱਥੇ ਕਰ ਲਏ ਆਪਾਂ। ਵੇਖੋ, ਓਹੋ, ਮਗਰੋਂ ਤੇ ਆ ਵਾਲਪੇਪਰ ਕੱਢੇ ਨਹੀਂ ਆਪਾਂ। ਚਲੋ ਇਹ ਮੈਂ ਲਿਆਂਦੇ ਸੀ, ਮੈਂ ਗਿਆ ਸੀ ਸ਼ਹਿਰ ਨੂੰ ਤੇ ਕੱਲ ਕੇ ਤੇ ਲਾਉਣੇ ਆ ਕਮਰੇ, ਦੋ ਤਿੰਨ ਦੋ ਕੁ ਲਾਉਣੇ ਕਮਰੇ।
ਚਲੋ ਕੋਈ ਆ
ਤੇ ਆ ਪੇਪਰ ਮੈਂ ਕਢਾ ਕੇ ਲਿਆਂਦੇ, ਮੈਂ ਕਿਹਾ ਚੱਲ ਲਾ ਦਾਂ, ਕੱਢ ਦਾਂਗੇ। ਤੇ ਚੇਤਾ ਹੀ ਨਹੀਂ ਭੁੱਲ, ਚੇਤਾ ਹੀ ਭੁੱਲ ਗਿਆ। ਚਲੋ ਕੋਈ ਨਹੀਂ। ਹਾਂ ਹਾਂਜੀ ਫਤਿਹ ਜੀ, ਚੱਲੀਏ ਫਿਰ, ਚੱਲੀਏ।
ਇਹਨੇ ਆਹ ਵੇਖੋ ਕੀ ਕਰਤਾ,
ਕੀ ਕੀਤਾ?
ਦੰਦੀ ਵੜਤੀ, ਦੰਦ ਘੋਤੇ ਆ ਕਿ ਤਿੱਖੇ ਕਿਤੇ ਵਰਗੇ ਦੰਦ ਇਹਦੇ, ਕਿੱਦਾਂ ਮਾਸ ਹੀ ਕੱਢਤਾ ਵਿੱਚੋਂ।
ਚੱਲ ਕੋਈ ਗੱਲ ਨਹੀਂ, ਜਿੰਨਾ ਹੋ ਸਕਦਾ ਬਚੋ ਬਸ। ਜਿੱਦਾਂ ਬੀਨੂ ਢਿੱਲੋਂ ਨਹੀਂ ਕਹਿੰਦਾ, ਜਿੰਨਾ ਬਚ ਹੁੰਦਾ ਬਚੋ ਗਿਆ।
ਤਲਵਾਰਾਂ ਵਰਗੇ ਦੰਦ ਆ ਪੁੱਤ ਦੇ।
ਚਲੋ ਵੀ ਚੱਲੀਏ, ਲਓ ਵਾਹਿਗੁਰੂ ਦੇ ਨਾਂ ਚੱਲੀਏ।
ਚੱਲ ਚੱਲ।
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਮੰਮੀ ਵੀ ਆ ਗਏ ਆ। ਹੋਰ ਘਰੇ ਠੀਕ ਸਭ ਵਧੀਆ?
ਹਾਂ, ਵਧੀਆ ਸਾਰੇ।
ਅੱਛਾ ਅੱਛਾ, ਡੈਡੀ ਜੀ ਠੀਕ ਹੁਣ?
ਆਹੋ, ਡੈਡੀ ਤੇਰੇ ਅਜੇ ਉਧਰ ਹੀ ਸਾਡੇ ਵਾਲੇ ਪਾਸੇ।
ਅੱਛਾ ਅੱਛਾ ਅੱਛਾ, ਠੀਕ ਆ।
ਮੈਂ ਫੋਨ ਕਰਕੇ ਦੱਸਤਾ ਮੈਂ ਕਿਹਾ।
ਅੱਛਾ ਅੱਛਾ,
ਬਾਹਰ।
ਹੁਣ ਕਟਾਵਾਂਗੇ ਪਰਚੀ,
ਅੱਛਾ
ਹੁਣ ਮੇਲੇ 'ਚ ਘਟਾਉਣੇ ਸਗੋਂ ਕਿ ਵਧਾਉਣੇ ਥੋੜੀ ਹੁਣ।
ਹੈਂ
ਇਹ ਖਤਮ, ਲਾਸਟ ਆ ਕੱਲ ਦਾ ਦਿਨ ਹੈਗਾ।
ਅੱਛਾ
ਪਰਚੀ ਕਟਾ ਕੇ ਤੇ ਅੰਦਰ ਐਂਟਰੀ ਕਰਾਂਗੇ।
ਲੈ ਮੇਰਾ ਭਾਈ ਕਹਿੰਦਾ ਪਹਿਲਾਂ ਕਹਿੰਦੇ ਕੱਲ ਖਤਮ ਆ ਕੰਮ, ਟਾਈਮ ਨਾਲ ਆ ਗਿਆ ਫਿਰ।
ਹਾਂ, ਕੱਲ ਖਤਮ ਹੋ ਗਿਆ। ਮੇਲੇ ਦਾ ਤੀਹ ਰੁਪਏ ਐਂਟਰੀ ਹੈਗੀ, ਉਹ ਤਾਂ ਹੁਣ ਸ਼ਾਇਦ ਦਸ ਵੀ ਘਟਾਏ ਹੋਣਗੇ ਕਿਉਂਕਿ ਰਸ਼ ਰੁਸ਼।
ਅੰਦਰ ਕਿੰਨੀ ਟਿਕਟ ਉੱਥੇ? ਅੱਛਾ ਕਹਿੰਦਾ ਏਜੰਸੀ ਆ।
ਅੱਗੇ ਅੱਗੇ ਜਾ ਕੇ ਤੇ ਦੇਖੀਏ, ਇੱਥੇ ਕਹੀ ਜਾਂਦੇ ਖਾਲੀ ਹੈ ਸਭ ਕੁਝ।
ਉਹਨੇ ਬੰਦੇ ਨੇ ਕਿਹਾ ਤਾਂ ਕਹਿੰਦਾ ਭਾਈ ਰਾਸ਼ਨ ਨਹੀਂ, ਆਪਾਂ ਕੱਲ ਨੂੰ ਚੱਲੇ ਆਂ। ਪਰ ਕੱਲ ਨੂੰ ਫਿਰ
ਲੈ ਫੇਰ ਟਾਈਮ ਨਾਲ ਹੀ ਆ ਗਏ ਆਪਾਂ, ਇਹਦਾ ਮਤਲਬ ਹੈ ਮੰਮੀ।
ਆਹੋ।
ਉਹ ਕਹਿੰਦੇ ਨੇ ਕੱਲ ਨੂੰ ਚੱਲੇ।
ਕਿੱਧਰ ਲੱਗਣੀ ਗੱਡੀ?
ਹਰ ਫਤਿਹ ਨੂੰ ਮੈਂ ਝੂਟਾ ਦਵਾਉਂਦੇ ਨਾ ਉਹਦੇ ਵਿੱਚ, ਉਹ ਜਿਹੜੀ ਥੱਲੇ ਲਿਆ ਪੇੜੀ ਜੀ।
ਬੋਰਡ ਲੱਗਿਆ ਵਾ।
ਲੈ ਪਲੇਨ ਵੇਖੋ, ਇਹੀ ਤੇ ਇਹੀ ਫਿਰ ਮੈਂ ਉਦੋਂ ਵੀਡੀਓ ਵੇਖ।
ਆ ਜਾਓ। ਲਓ ਜੀ ਪਹੁੰਚ ਗਏ ਆਪਾਂ ਕਰਾਫਟ ਬਾਜ਼ਾਰ। ਕਰੋ ਚੈੱਕ ਬਾਹਰ ਦੀ ਲੁੱਕ ਵੇਖੋ ਤੁਸੀਂ। ਇਹ ਕਾਦੀਆਂ 'ਚ ਲੱਗਾ ਦਾਣਾ ਮੰਡੀ।
ਸਬਜ਼ੀ ਮੰਡੀ ਵੀ ਉਹ ਆ ਸਾਹਮਣੇ। ਕਰਨ ਆਈ ਤੇ ਹਰਫਤਿਹ ਆਏ, ਤਿੰਨ ਚਾਰ ਜਣੇ ਆਏ ਆ ਆਪਾਂ ਇੱਥੇ। ਹਰਫਤਿਹ, ਚੱਲੀਏ ਫਿਰ, ਆਜੋ। ਟਿਕਟ ਕਾਊਂਟਰ ਇੱਧਰ ਆ, ਦੇਖਦੇ ਕਿੰਨੇ ਦੀ ਟਿਕਟ ਆ। ਲੈ ਕੇ ਲਾਇਆ ਵਾ ਤੀਹ ਰੁਪਏ। ਲੈ ਵੀ ਆ ਗਏ ਆਪਾਂ। ਪਲੇਨ ਕਰੋ ਚੈੱਕ ਇਧਰੋਂ ਦੀ। ਫੀਲਿੰਗ ਪੂਰੀ ਲੇਬਰ ਲਾਈ ਸਾਰੀ ਫਲੈਕਸੀ ਇਹਨਾਂ ਨੇ। ਫਤਿਹ, ਆ ਜਾ ਪੁੱਤ। ਆਂਦੇ ਰੌਣਕਾਂ ਨੇ, ਰੌਣਕ ਵੇਖ, ਕਰੋ ਚੈੱਕ ਕਿੰਨੀ ਰੌਣਕ ਵੇ। ਘੁਮਾ ਕੇ
ਧਿਆਨ ਨਾਲ, ਧਿਆਨ ਨਾਲ।
ਜਾਲੀ ਪਵਾ। ਉਧਰ ਵੇਖੋ ਝੂਲੇ।
ਕਹਿਣ
ਆ ਹੁਣ ਲੈ ਆ ਦਿੱਤਾ, ਠੀਕ ਆ। ਅੱਛਾ ਲੈ ਵੀ ਆ ਪੈਨ ਜਿੱਤ ਲਿਆ ਇੱਕ ਆਪਾਂ। ਕਿਉਂ ਫਤਿਹ, ਠੀਕ ਆ? ਆਉਂਦੀ ਆ ਫਤਿਹ, ਆਉਂਦੀ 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 ਆ ਹਵਾ, ਆਉਂਦੀ ਆ, ਆਉਂਦੀ ਮਾੜੀ ਮੋਟੀ। ਠੀਕ ਆ। ਵੈ ਬੈਟਰੀ ਤੇ ਚਾਰਜਿੰਗ ਕਿੰਨੇ ਦਾ ਹੈ? ਡੇਢ ਸੌ ਦਾ ਕਹਿੰਦੇ ਲੈਣਾ ਵੀ। ਆਹ ਲੈ ਲਿਆ ਇੱਥੋਂ। ਆਪੋ ਆਪ- ਸਾਰੇ ਆਪੋ ਆਪਣੇ ਇੰਜੋਇਮੈਂਟ ਕਰਨ ਡੇ ਆ। ਕੋਈ ਕਿਸੇ ਗੇਮ ਖੇਡਣ ਡਿਆ, ਕੋਈ ਕੋਈ ਖੇਡਣ ਡਿਆ। ਆ ਜਵਾਨ ਵੇ ਨਿਸ਼ਾਨੇ ਲਾਉਣ ਡਿਆ। ਲੱਕੜੀ ਦੀਆਂ ਚੀਜ਼ਾਂ ਬਹੁਤ ਬਹੁਤ ਘੈਂਟ ਆਈਆਂ ਪਈਆਂ ਵੇਖੋ। ਫਤਿਹ ਸਿੰਘ ਜਾਣ ਡਿਆ ਗੱਡੀ 'ਚ ਬਹਿ ਕੇ। ਇੱਧਰ ਵੇ। ਲੈ ਵੀ ਹੂਟ ਆਪਾਂ ਲੈ ਕੇ ਆ ਗਏ ਆ, ਬਹੁਤ ਵਧੀਆ ਰਿਹਾ। ਲੈ ਮਾੜੀ ਜਿਹੀ ਹਵਾ ਆਉਂਦੀ ਬਸ, ਹਵਾ ਭਾਰੀ। ਆਪਣਾ ਕਿਹੜੇ ਲੈ ਕੇ ਦਈਏ ਬਾਊ ਨੂੰ ਖਿਡੌਣਾ, ਵੇਖੋ ਦੱਸੋ। ਅੱਗੇ ਵੇਖ, ਇਹ ਤਾਂ ਲੱਕੜ ਦਾ ਸਮਾਨ ਹੀ ਆ ਸਾਰਾ, ਲੱਕੜ ਦੀਆਂ ਕੁਰਸੀਆਂ। ਪਸੀਨੋ ਪਸੀਨੀ ਹੋ ਕੇ ਆ ਗਏ ਆ। ਬਸ ਇੱਕ ਜਹਾਜ਼ ਬਾਹਰੋਂ ਵੇਖ ਲਓ। ਚਲੋ ਵੀ ਚੱਲੀਏ ਕਾਕੇ। ਹੈਂ, ਇਹਨੂੰ ਰੋਜ਼ ਹੀ ਬਸ ਸੁੱਕਣੇ ਪਾਇਆ ਹੁੰਦਾ। ਜਦੋਂ ਵੇਖੀਏ, ਜਦੋਂ ਕ- ਕੱਪੜੇ ਧੋਂਦੇ ਆ ਨਾ ਇਹ ਇਹ ਕੱਪੜੇ ਜਦੋਂ ਧੋਂਦੇ, ਇਹਨੂੰ ਨਾਲ ਹੀ ਡੋਬਿਆ ਹੁੰਦਾ ਪਾਣੀ ਦੇ ਵਿੱਚ। ਪਤਾ ਨਹੀਂ ਕੀ ਇਹਨੂੰ ਲੱਗਾ ਰਹਿੰਦਾ ਰੋਜ਼ ਦਿਹਾੜੀ। ਫਤਿਹ, ਖੇਡ ਤੂੰ ਇਹਦੇ ਨਾਲ। ਮੈਂ ਲੈ ਕਾਕੇ, ਲੈ ਕਾਕੇ, ਖੇਡ ਤੂੰ ਇਹਦੇ ਨਾਲ। ਫਤਿਹ।
ਚੰਗਾ ਖੁਸ਼ ਹੋਣ ਡਿਆ ਤੈਨੂੰ। ਚਲੋ ਠੀਕ ਹੈ, ਫਿਰ ਮਿਲਦੇ ਆ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਜਿੰਨਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਨ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।